ਤੇ ਕਹਿੰਦੇ ਜਦੋਂ ਸਤ ਸੰਗਤ ਲੱਗੀ ਹੋਈ ਹੈ, ਅਨੇਕਾਂ ਸੰਗਤਾਂ ਬੈਠੀਆਂ ਨੇ, ਜਦੋਂ ਸੰਗਤਾਂ ਬੈਠੀਆਂ ਨੇ, ਕਹਿੰਦੇ ਇੱਕ ਬਜ਼ੁਰਗ ਬੁੱਢੀ ਮਾਈ ਬੈਠੀ ਹੈ ਸੰਗਤ ਦੇ ਵਿੱਚ। ਬੁੱਢਾ ਸਰੀਰ ਸੀ, ਬੈਠੀ ਹੈ, ਬੈਠੀ ਰੋਈ ਜਾਂਦੀ ਹੈ, ਬੋਲਦੀ ਕੁਝ ਨਹੀਂ, ਬੈਠੀ ਦੂਰ ਹੈ, ਰੋਈ ਜਾਂਦੀ ਹੈ, ਰੋਈ ਜਾਂਦੀ ਹੈ, ਤੇ ਸਾਰੀ ਸੰਗਤ ਦਰਸ਼ਨ ਕਰੀ ਜਾਂਦੀ ਹੈ।
ਹੂੰ ਹੂੰ ਠੀਕ
ਲਾਈਨ ਦੇ ਵਿੱਚ ਸੰਗਤ ਬੈਠੀ ਹੈ, ਦਰਸ਼ਨ ਕਰ ਕਰ ਮੁੜੀ ਜਾਂਦੀ ਹੈ, ਪਰ ਉਹ ਬੁੱਢੀ ਮਾਈ ਕਹਿੰਦੇ ਉੱਥੇ ਹੀ ਬੈਠੀ ਹੈ। ਜਦੋਂ ਬੁੱਢੀ ਮਾਈ ਉੱਥੇ ਹੀ ਬੈਠੀ ਇੱਕ ਜਗ੍ਹਾ ਤੇ, ਤੇ ਮਹਾਂਪੁਰਖਾਂ ਦੇ ਸੇਵਕ ਸੀ ਬਾਬਾ ਪਰਮਜੀਤ ਸਿੰਘ ਜੀ।
ਠੀਕ ਹੈ।
ਬਾਬਾ ਪਰਮਜੀਤ ਸਿੰਘ ਜੀ ਮਹਾਂਪੁਰਖਾਂ ਦੇ ਸੇਵਕ ਸੀ, ਜਿਹੜੇ ਅੱਜ ਮੌਜੂਦਾ ਮਹਾਂਪੁਰਖ ਨੇ।
ਹੂੰ ਮੌਜੂਦਾ
ਤੇ ਮਹਾਂਪੁਰਖ ਆਖਦੇ ਨੇ ਬਾਬਾ ਅਜੀਤ ਸਿੰਘ ਜੀ, ਕਹਿੰਦੇ ਪਰਮਜੀਤ ਸਿੰਘਾ, ਕਹਿੰਦੇ ਉਹ ਬੁੱਢੀ ਮਾਈ ਕਦੋਂ ਦੀ ਬੈਠੀ ਹੈ, ਕਿੰਨਾ ਸਮਾਂ ਹੋ ਗਿਆ ਉਹਨੂੰ ਬੈਠੀ ਨੂੰ, ਬੁੱਢੀ ਮਾਈ ਨੂੰ।
ਹੂੰ
ਕਹਿੰਦੇ ਬੈਠੀ ਰੋਈ ਜਾਂਦੀ ਹੈ, ਰੋਈ ਜਾਂਦੀ ਹੈ, ਨਾ ਕੁਝ ਬੋਲਦੀ ਹੈ, ਨਾ ਕੁਝ ਦੱਸਦੀ ਹੈ। ਕਹਿੰਦੇ ਦੱਸ ਕਰੀਏ ਕੀ? ਤੇ ਮਹਾਂਪੁਰਖਾਂ ਨੇ ਅਜੀਤ ਸਿੰਘ ਨੂੰ ਭੇਜਿਆ, ਕਹਿੰਦੇ ਜਾ ਉਹ ਬੁੱਢੀ ਮਾਈ ਨੂੰ ਪੁੱਛ ਕੇ ਆ, ਕੀ ਕਾਰਨ ਹੈ, ਰੋਂਦੀ ਕਿਉਂ ਹੈ, ਕਿਉਂ ਰੋਈ ਜਾਂਦੀ ਹੈ ਬੈਠੀ।
ਹਾਂਜੀ
ਤੇ ਜਦੋਂ ਸਿੰਘ ਗਿਆ ਸਿੰਘ ਗਿਆ ਜਾ ਕੇ ਬੁੱਢੀ ਮਾਈ ਨੂੰ ਆਖਦਾ ਹੈ, ਕਹਿੰਦਾ ਮਾਤਾ ਮਹਾਂਪੁਰਖਾਂ ਨੇ ਬਚਨ ਕੀਤਾ, ਤੈਨੂੰ ਪੁੱਛਿਆ ਕੀ ਗੱਲ ਹੈ, ਬੈਠੀ ਰੋਈ ਕਿਉਂ ਜਾਂਦੀ ਹੈ, ਇੱਥੇ ਕੀ ਲੈਣ ਆਈ ਹੈ ਮਹਾਂਪੁਰਖਾਂ ਕੋਲ?
ਹੂੰ ਹੂੰ
ਮਹਾਂਪੁਰਖ ਪੁੱਛਦੇ ਨੇ। ਤੇ ਬੁੱਢੀ ਮਾਈ ਆਖਦੀ ਹੈ, ਕਹਿੰਦੀ ਮੇਰਾ ਜਿਹੜਾ ਜਵਾਨ ਪੁੱਤ ਹੈ, ਮੇਰਾ ਜਵਾਨ ਪੁੱਤ ਜੇਲ੍ਹ ਦੇ ਵਿੱਚ ਬੰਦ ਹੈ। ਕਹਿੰਦੇ ਮੇਰਾ ਜਵਾਨ ਪੁੱਤ ਜੇਲ੍ਹ ਦੇ ਵਿੱਚ ਬੰਦ ਹੈ, ਜ਼ਮਾਨਤ ਉਹਦੀ ਕਰਾਉਂਦੇ ਹਾਂ, ਜ਼ਮਾਨਤ ਹੁੰਦੀ ਨਹੀਂ।
ਹੂੰ
ਜ਼ਮਾਨਤ ਦੇ ਬੜੇ ਕਾਗਜ਼ ਲਾ ਲਏ, ਬੜਾ ਕੁਝ ਕਰਕੇ ਦੇਖ ਲਿਆ, ਪਰ ਜ਼ਮਾਨਤ ਨਹੀਂ ਹੁੰਦੀ। ਜੱਜ ਨੇ ਸਜ਼ਾ ਦਿੱਤੀ ਹੈ, ਲਾਲ ਪੈਨ ਦੇ ਨਾਲ ਕਾਗਜ਼ਾਂ ਤੇ ਕੁਝ ਲਿਖ ਦਿੱਤਾ, ਉਹਦੀ ਜ਼ਮਾਨਤ ਨਹੀਂ ਹੁਣ ਹੁੰਦੀ।
ਨਹੀਂ
ਮੈਂ ਤਾਂ ਕਰਕੇ ਰੋਂਦੀ ਹਾਂ, ਮੇਰੇ ਬੁਢਾਪੇ ਦਾ ਸਹਾਰਾ ਕੋਈ ਨਹੀਂ, ਮੈਂ ਇਕੱਲੀ ਹਾਂ ਘਰ ਦੇ ਵਿੱਚ, ਕੋਈ ਧੀ ਪੁੱਤਰ ਨਹੀਂ, ਇੱਕ ਪੁੱਤਰ ਸੀ ਉਹ ਜੇਲ੍ਹ ਦੇ ਵਿੱਚ ਬੰਦ ਹੈ, ਮੈਨੂੰ ਕੋਈ ਰੋਟੀ ਦੇਣ ਵਾਲਾ ਨਹੀਂ, ਮੈਂ ਇਕੱਲੀ ਹਾਂ, ਇਸ ਲਈ ਰੋਂਦੀ ਹਾਂ।
ਹੂੰ ਹੂੰ
ਤੇ ਜਦੋਂ ਪਰਮਜੀਤ ਸਿੰਘ ਨੇ ਆ ਕੇ ਦੱਸਿਆ ਮਹਾਂਪੁਰਖੋ, ਇਹ ਬੁੱਢੀ ਮਾਈ ਆਖਦੀ ਹੈ ਕਿ ਜਿਹੜਾ ਮੇਰਾ ਜਵਾਨ ਪੁੱਤ ਹੈ ਜੇਲ੍ਹ ਦੇ ਵਿੱਚ ਬੰਦ ਹੈ, ਜਵਾਨ ਪੁੱਤ ਜੇਲ੍ਹ ਦੇ ਵਿੱਚ ਗਿਆ, ਉਹਦੀ ਜ਼ਮਾਨਤ ਨਹੀਂ ਹੁੰਦੀ, ਬੜਾ ਕੁਝ ਕਰਕੇ ਦੇਖ ਲਿਆ, ਬੜਿਆਂ ਕੋਲ ਜਾ ਕੇ ਦੇਖ ਲਿਆ, ਪਰ ਕੋਈ ਹੱਲ ਨਹੀਂ ਨਿਕਲਿਆ, ਉਹਦੀ ਜ਼ਮਾਨਤ ਦੇ ਕਾਗਜ਼ ਲਾਉਂਦੇ ਆ, ਕਾਗਜ਼ ਰੱਦ ਹੋ ਜਾਂਦੇ ਨੇ, ਕੋਈ ਉਪਾਅ ਦੱਸੋ।
ਹੂੰ ਹੂੰ ਹੂੰ
ਤੇ ਮਹਾਂਪੁਰਖ ਆਖਦੇ ਨੇ, ਕਹਿੰਦੇ ਜੇ ਜੇਲ੍ਹ ਦੇ ਵਿੱਚ ਬੰਦ ਹੈ, ਕੋਈ ਨਾ ਕੋਈ ਮਾੜਾ ਕਰਮ ਕੀਤਾ ਹੋਵੇਗਾ, ਕੋਈ ਮਾੜਾ ਕਰਮ ਕਰਿਆ ਹੋਊਗਾ ਤਾਂ ਹੀ ਜੇਲ੍ਹ ਦੇ ਵਿੱਚ ਗਿਆ ਹੈ।
ਹੂੰ
ਤੇ ਆਖਦੇ ਨੇ, ਕਹਿੰਦੇ ਪਰਮਜੀਤ ਸਿੰਘਾ ਤੂੰ ਪੁੱਛ ਕੇ ਆਇਆ, ਕਹਿੰਦੇ ਹੁਣ ਉਹਦੇ ਕੋਲ ਜਾ ਵਾਪਸ, ਦੁਬਾਰਾ ਜਾ, ਉਹ ਮਾਈ ਨੂੰ ਇਹ ਪੁੱਛ ਕੇ ਆ, ਤੇਰਾ ਜਵਾਨ ਪੁੱਤ ਜੇਲ੍ਹ ਦੇ ਵਿੱਚ ਬੰਦ ਹੈ, ਕੀ ਅਪਰਾਧ ਕੀਤਾ, ਕੀ ਗੁਨਾਹ ਕੀਤਾ, ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ, ਸਰਕਾਰ ਨੇ ਉਹਨੂੰ ਸਜ਼ਾ ਦਿੱਤੀ ਹੈ, ਉਹਦੀ ਜ਼ਮਾਨਤ ਨਹੀਂ ਹੁੰਦੀ। ਤੇ ਕਹਿੰਦੇ ਪਰਮਜੀਤ ਸਿੰਘ ਮਹਾਂਪੁਰਖਾਂ ਦਾ ਸੇਵਕ ਸੀ, ਦੁਬਾਰਾ ਚਲਿਆ ਗਿਆ ਮਹਾਂਪੁਰਖਾਂ ਦਾ ਹੁਕਮ ਮੰਨ ਕੇ।
ਹੂੰ
ਜਦੋਂ ਦੁਬਾਰਾ ਗਿਆ ਮਹਾਂਪੁਰਖਾਂ ਦੇ ਹੁਕਮ ਤੇ, ਬੁੱਢੀ ਮਾਈ ਨੂੰ ਜਾ ਕੇ ਆਖਦਾ, ਕਹਿੰਦਾ ਮਾਤਾ ਮਹਾਂਪੁਰਖਾਂ ਨੇ ਪੁੱਛਿਆ ਤੇਰਾ ਜਵਾਨ ਪੁੱਤ ਜੇਲ੍ਹ ਦੇ ਵਿੱਚ ਬੰਦ ਕਿਉਂ ਹੈ, ਕਿਉਂ ਬੰਦ ਹੈ?
ਹੂੰ
ਕੋਈ ਮਾੜਾ ਕਰਮ ਕੀਤਾ ਹੋਏਗਾ, ਅਪਰਾਧ ਕੀਤਾ ਹੋਏਗਾ, ਤਾਂ ਹੀ ਜੇਲ੍ਹ ਵਿੱਚ ਬੰਦ ਹੈ, ਤਾਂ ਹੀ ਸਰਕਾਰ ਨੇ ਸਜ਼ਾ ਦਿੱਤੀ ਹੈ। ਤੇ ਨਾਲ ਉਹ ਪਰਮਜੀਤ ਸਿੰਘ ਨੇ ਇੱਕ ਗੱਲ ਆਖੀ, ਮਹਾਂਪੁਰਖਾਂ ਦਾ ਸੇਵਕ ਸੀ। ਦੇਖੋ ਜਿਹੜੇ ਸੇਵਕ ਹੁੰਦੇ ਨੇ ਉਹ ਸਾਰੀਆਂ ਰਮਜ਼ਾਂ ਜਾਣਦੇ ਹੁੰਦੇ ਨੇ। ਤੇ ਉਹਨੇ ਜਾ ਕੇ ਇੱਕ ਗੱਲ ਆਖੀ, ਕਹਿੰਦੇ ਮਾਤਾ ਮਹਾਂਪੁਰਖਾਂ ਨੇ ਪੁੱਛਿਆ, ਇਹ ਨਹੀਂ ਪਤਾ ਕਿਹੜੀ ਮੌਜ ਦੇ ਵਿੱਚ ਤੇਤੋਂ ਪੁੱਛਿਆ। ਕਹਿੰਦਾ ਇੰਨੀ ਕੁ ਗੱਲ ਚੇਤੇ ਰੱਖ ਲਈ, ਹੁਣ ਸੱਚ ਸੱਚ ਦੱਸ ਦੀ, ਜਿੰਨਾ ਕੁਝ ਵੀ ਬੋਲਣਾ, ਜਿਹੜਾ ਕੁਝ ਦੱਸੇਂਗੀ ਨਾ ਸੱਚ ਦੱਸੀ ਬਿਲਕੁਲ, ਕਿਉਂਕਿ ਜਿਹੜਾ ਝੂਠ ਹੈ ਕਹਿੰਦਾ ਇੱਥੇ ਚੱਲ ਜੇਗਾ ਪਰ ਉਹ ਦਰਗਾਹ ਵਿੱਚ ਨਹੀਂ ਚੱਲਦਾ। ਇਹ ਨਹੀਂ ਪਤਾ ਕਿਹੜੀ ਰਮਜ ਕਿਹੜੀ ਮੌਜ ਵਿੱਚ ਤੇਤੋਂ ਪੁੱਛਦੇ ਨੇ, ਸੱਚ ਸੱਚ ਦੱਸ ਦੇ ਬਿਲਕੁਲ, ਝੂਠ ਨਾ ਬੋਲੀ। ਤੇ ਆਖਦਾ ਕਹਿੰਦਾ ਜੇ ਝੂਠ ਬੋਲੇਂਗੀ ਅੰਤ ਵੇਲੇ ਪਛਤਾਉਣਾ ਪਏਗਾ ਤੈਨੂੰ। ਤੇ ਬੁੱਢੀ ਮਾਈ ਆਖਦੀ ਐ, ਕਹਿੰਦੀ ਜੋ ਕੁਝ ਵੀ ਦੱਸਾਂਗੀ ਸੱਚ ਦੱਸਾਂਗੀ। ਤੇ ਬੁੱਢੀ ਮਾਈ ਉਹਨੂੰ ਆਖਦੀ ਐ, ਕਹਿੰਦੀ ਭਾਈ ਮੇਰਾ ਜਵਾਨ ਪੁੱਤ ਨਿਰਦੋਸ਼ ਸੀ, ਉਹਦੇ ਨਾਲ ਦਾ ਇੱਕ ਮਿੱਤਰ ਸੀ, ਉਹਨੇ ਕਿਸੇ ਦਾ ਕਤਲ ਕਰ ਦਿੱਤਾ। ਮੇਰੇ ਪੁੱਤ ਦਾ ਇੱਕ ਮਿੱਤਰ ਸੀ, ਉਹਨੇ ਕਿਸੇ ਦਾ ਕਤਲ ਕਰਿਆ। ਕਹਿੰਦੇ ਜਦੋਂ ਕਤਲ ਕਰਿਆ, ਇਹ ਉਹਦਾ ਮਿੱਤਰ ਸੀ, ਇਹਨੂੰ ਉਹਦੀ ਗਵਾਹੀ ਦੇਣੀ ਪੈ ਗਈ। ਕਹਿੰਦੇ ਜਦੋਂ ਗਵਾਹੀ ਦਿੱਤੀ, ਇਹਨੇ ਗਵਾਹੀ ਝੂਠੀ ਦੇ ਦਿੱਤੀ। ਕਹਿੰਦੇ ਸਾਡੇ ਕੋਲ ਬਿਲਕੁਲ ਵੀ ਜ਼ਮੀਨ ਨਹੀਂ ਸੀ, ਸਾਡੇ ਕੋਲ ਬਿਲਕੁਲ ਵੀ ਜ਼ਮੀਨ ਨਹੀਂ, ਪਰ ਇਹਨੇ ਕਿਸੇ ਦੀ ਝੂਠੀ ਫਰਦ ਕਢਾ ਕੇ ਜ਼ਮੀਨ ਆਪਣੇ ਨਾਂ ਦੱਸ ਕੇ ਝੂਠੀ ਗਵਾਹੀ ਦਿੱਤੀ।
ਅੱਛਾ ਜੀ।
ਕਹਿੰਦੇ ਕੋਰਟ ਦੇ ਵਿੱਚ ਬਾਅਦ ਦੇ ਵਿੱਚ ਜਾਂਚ ਪੜਤਾਲ ਹੋਈ। ਜਦੋਂ ਜਾਂਚ ਪੜਤਾਲ ਹੋਈ, ਕਹਿੰਦੇ ਪਤਾ ਲੱਗ ਗਿਆ ਉਹਨਾਂ ਨੂੰ ਕਿ ਝੂਠੀ ਗਵਾਹੀ ਦਿੱਤੀ ਹੈ, ਝੂਠੀ ਫਰਦ ਕਢਾ ਕੇ ਦਿੱਤੀ ਹੈ, ਕਿਸੇ ਦੀ ਜ਼ਮੀਨ ਆਪਣੀ ਦੱਸੀ ਹੈ ਇਹਨੇ। ਕਹਿੰਦੇ ਉਸ ਦੋਸ਼ ਦੇ ਵਿੱਚ ਉਹਨੂੰ ਸਜ਼ਾ ਦੇ ਦਿੱਤੀ ਹੈ। ਕਹਿੰਦੇ ਇਸੇ ਲਈ ਜੇਲ੍ਹ ਦੇ ਵਿੱਚ ਬੰਦ ਹੈ, ਹੋਰ ਕੋਈ ਕਾਰਨ ਨਹੀਂ। ਕਹਿੰਦੇ ਪਰ ਜਦੋਂ ਸਜ਼ਾ ਦਿੱਤੀ ਹੈ, ਜੱਜ ਨੇ ਪਤਾ ਨਹੀਂ ਕੀ ਲਿਖਿਆ ਕੀ ਨਹੀਂ, ਉਹਦੀ ਜ਼ਮਾਨਤ ਨਹੀਂ ਹੋ ਸਕਦੀ ਹੁਣ। ਤੇ ਪਰਮਜੀਤ ਸਿੰਘ ਦੁਬਾਰਾ ਮਹਾਂਪੁਰਖਾਂ ਕੋਲ ਆਇਆ ਤੇ ਆ ਕੇ ਦੱਸਦਾ, ਕਹਿੰਦਾ ਮਹਾਂਪੁਰਖੋ ਇਹ ਬੁੱਢੀ ਮਾਈ ਆਖਦੀ ਐ, ਇਹਦਾ ਇੱਕ ਮਿੱਤਰ ਸੀ ਇਹਦੇ ਪੁੱਤਰ ਦਾ, ਜਿਹੜਾ ਇਹਦਾ ਪੁੱਤ ਜੇਲ੍ਹ ਵਿੱਚ ਬੰਦ ਹੈ, ਉਹਦਾ ਇੱਕ ਮਿੱਤਰ ਸੀ, ਉਹਨੇ ਕਿਸੇ ਦਾ ਕਤਲ ਕਰ ਦਿੱਤਾ ਤੇ ਇਹਨੇ ਝੂਠੀ ਗਵਾਹੀ ਦੇ ਦਿੱਤੀ, ਇਸ ਲਈ ਜੇਲ੍ਹ ਦੇ ਵਿੱਚ ਬੰਦ ਹੈ। ਤੇ ਮਹਾਂਪੁਰਖ ਬੈਠੇ ਹੱਸਣ ਲੱਗ ਪਏ, ਬੈਠੇ ਨੇ ਆਸਣ ਤੇ ਹੱਸਣ ਲੱਗ ਪਏ। ਕਹਿੰਦੇ ਪਰਮਜੀਤ ਸਿੰਘ ਇੱਕ ਗੱਲ ਦੇਖ, ਝੂਠੀ ਗਵਾਹੀ ਦਿੱਤੀ, ਇੱਥੇ ਦੀ ਅਦਾਲਤ ਹੈ, ਝੂਠ ਤਾਂ ਇੱਥੇ ਦੀ ਅਦਾਲਤ ਨੇ ਨਹੀਂ ਝੱਲਿਆ ਤੇ ਉੱਥੇ ਦੀ ਅਦਾਲਤ ਕਿਵੇਂ ਚੱਲੇਗੀ? ਝੂਠ ਤਾਂ ਇੱਥੇ ਦੀ ਅਦਾਲਤ ਝੱਲ ਨਹੀਂ ਸਕੀ ਜਦੇ ਸਜ਼ਾ ਦੇ ਦਿੱਤੀ। ਕਹਿੰਦੇ ਉਹ ਮਾਲਕ ਦੀ ਦਰਗਾਹ ਦੇ ਵਿੱਚ ਫਿਰ ਝੂਠ ਕਿਵੇਂ ਚੱਲ ਜੇਗਾ? ਕਹਿੰਦੇ ਇੱਥੇ ਉਹਨੇ ਸਿੱਧੇ ਹੀ ਜੱਜ ਦੇ ਨਾਲ ਤਿੰਨ ਸੌ ਪੰਦਰਾਂ ਕਰੀ, ਜੱਜ ਨੂੰ ਝੂਠ ਬੋਲਿਆ, ਕਹਿੰਦੇ ਜੱਜ ਨੇ ਸਜ਼ਾ ਸੁਣਾ ਦਿੱਤੀ। ਦੇਖੋ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਅਸੀਂ ਝੂਠ ਬੋਲ ਦਈਏ ਮਾਫ ਹੋ ਜਾਂਦਾ ਹੈ, ਪਰ ਜਿਹੜਾ ਬੰਦਾ ਜੱਜ ਨੂੰ ਹੀ ਝੂਠ ਬੋਲਦੇ ਨੂੰ ਸਜ਼ਾ ਮਿਲੇਗੀ। ਤੇ ਇਸੇ ਤਰ੍ਹਾਂ ਮਹਾਂਪੁਰਖ ਸਮਝਾਉਂਦੇ ਨੇ, ਕਹਿੰਦੇ ਪਰਮਜੀਤ ਸਿੰਘਾ ਝੂਠ ਇੱਥੇ ਦੀ ਅਦਾਲਤ ਵਿੱਚ ਨਹੀਂ ਚੱਲਿਆ, ਇੱਥੇ ਦੇ ਜੱਜ ਸੀ ਜੋ ਮਾਲਕ ਸੀ ਉਹਨੇ ਨਹੀਂ ਝੱਲਿਆ, ਤੇ ਉੱਥੇ ਦਾ ਮਾਲਕ ਕਿਵੇਂ ਝੱਲ ਲੇਗਾ?
ਜੇ ਅਸੀਂ ਤਰਨਾ, ਕਹਿੰਦੇ ਉਸ ਵੇਲੇ ਮਹਾਂਪੁਰਖਾਂ ਨੇ ਬਚਨ ਕੀਤਾ ਸੀ, ਕਹਿੰਦੇ ਜੇ ਅਸੀਂ ਤਰਨਾ ਹੈ ਤਾਂ ਉੱਥੇ ਦੀ ਅਦਾਲਤ ਦੇ ਵਿੱਚ ਕਿਸੇ ਸੱਚੇ ਦੀ ਗਵਾਹੀ ਦੇਣੀ ਪਏਗੀ। ਜਿਹੜਾ ਬੰਦਾ ਸੱਚਾ ਹੋਏਗਾ ਉਹ ਕਿਸੇ ਦੀ ਗਵਾਹੀ ਦੇਗਾ ਉੱਥੇ ਦੀ ਅਦਾਲਤ 'ਚ, ਉੱਥੇ ਝੂਠੇ ਦੀ ਗਵਾਹੀ ਨਹੀਂ ਚੱਲਣੀ।